ਦੋਸਤੋ, ਅਸੀਂ ਮੈਕੜੀ ਆ ਕੇ ਬਰਗਰ ਖਾਧਾ, ਕਿੱਦਾਂ ਲੱਗਿਆ?
ਹੈਲੋ ਦੋਸਤੋ, ਆਜੋ ਜੀ ਫਿੰਗਰ ਖਾਈਏ ਆਪਾਂ।
ਆਲੂ ਖਾਂਦੇ ਪਏ ਦੋਸਤੋ ਇੱਥੇ, ਆ ਬਰਗਰ ਖਾਈ ਜਾਂਦੀ ਇੱਧਰ ਬੈਠੀ ਭੁੱਖੀ ਸੀ ਕੱਲੀ ਕੱਲੀ, ਪਾਪਾ ਨੇ ਦਿੱਤਾ ਹੀ ਨਹੀਂ ਬਰਗਰ ਇਹਨੇ। ਤਾਂ ਚਲੋ ਦੋਸਤੋ, ਫਿਰ ਬਰਗਰ ਵਗੈਰਾ ਖਾ ਲਈਏ, ਫਿਰ ਮਿਲਦੇ ਹਾਂ। ਦੋਸਤੋ, ਬਾਹਰ ਆ ਗਏ, ਇੱਧਰ ਦੇਖੋ।
ਕਿਹਦਾ ਲੈਵਲ ਆਊ?
ਤੇਰੇ ਵਰਗਾ ਹੀ ਆ।
ਨਹੀਂ, ਮੈਂ ਖਾ ਲੈਣਾ।
ਦੋਸਤੋ, ਇੱਧਰ ਦੇਖੋ।
ਇੱਥੇ ਕਰ ਫੋਟੋ।
ਚੱਲ ਹਾਂ ਦੋਸਤੋ, ਅਸੀਂ ਆਏ ਸੀ ਮੈਕਡੀ ਬਰਗਰ ਖਾਣ।
ਆਹ ਦੇ ਦੰਦੀ ਨਹੀਂ ਪਾਪਾ, ਦੇਖਿਓ।
ਦੋਸਤੋ, ਅਸੀਂ ਮੈਕਡੀ ਬਰਗਰ ਖਾਣ। ਚਲਾ ਫਿਰ ਆਪਾਂ ਗੇੜਾ ਗੇੜਾ ਕੱਢ ਲਈਏ 10 ਮਿੰਟ।
ਕਿੱਥੇ ਗੇੜਾ ਕੱਢਣਾ?
ਸਾਡੀ ਵੀਡੀਓ।
ਤਾਂ ਆਪਾਂ ਆ ਗਏ ਆ ਹੁਣ ਫਾਈਨਲੀ ਤੇ ਜਾਣੇ ਪਏ ਆ ਘਰ ਨੂੰ।
ਮੇਰਾ ਕੁੱਤਾ ਖਾਣਾ ਫਰੈਂਚ ਫਰਾਈ ਤੇ ਖਾ ਗਿਆ।
ਬਰਗਰ ਕਿੰਗ ਲੈ ਲੈ।
ਲੈ ਆ ਗਿਆ ਬਰਗਰ ਕਿੰਗ ਮਾਮਾ।
ਹਾਂ
ਕੈਸੇ ਮਾਮਾ ਕਹਿੰਦਾ ਬਰਗਰ ਕਿੰਗ ਦੀ ਵੀਡੀਓ ਬਣਾ ਲੈ, ਲੈ ਬਰਗਰ ਕਿੰਗ ਦੀ ਬਣਾ ਤੀ ਵੀਡੀਓ।
ਗਾਇਸ, ਤੁਸੀਂ ਕਦੀ ਬਰਗਰ ਕਿੰਗ ਨਹੀਂ ਦੇਖਿਆ?
ਹਾਂ ਦੋਸਤੋ, ਆਪਾਂ ਜਾ ਰਹੇ ਹਾਂ ਹੁਣ ਘਰ ਨੂੰ।
ਦੇਖ ਲਓ ਗਾਇਸ, ਦੇਖ ਲਓ।
ਨਹੀਂ ਯਾਰ, ਅਸੀਂ ਨਿਊਡਲ ਖਾਣੇ ਆ।
ਨਹੀਂ ਨਹੀਂ, ਨਿਊਡਲ ਇਹ ਹੁਣ ਦੇਖੋ, ਇੰਨਾ ਕੁਝ ਖਾ ਕੇ ਆਏ ਆ, ਇੰਨਾ ਕੁਝ ਖਾ ਕੇ ਆਏ ਆ, ਠੀਕ ਹੈ, ਇਹਨਾਂ ਦਾ
ਸਾਡਾ ਢਿੱਡ ਨਹੀਂ ਭਰਿਓ,
ਸਾਡਾ ਢਿੱਡ ਨਹੀਂ ਭਰਿਆ।
ਢਿੱਡ ਨਹੀਂ ਭਰਿਆ।
ਸਾਡਾ ਢਿੱਡ ਤੇ ਗਿਆ ਹੀ ਨਹੀਂ ਕੁਛ।
ਹੁਣ ਕਹਿੰਦੇ ਜੀ ਸਾਨੂੰ ਨਿਊਡਲ ਖਵਾਓ, ਨਿਊਡਲ ਖਵਾਓ, ਨਿਊਡਲ ਖਵਾਓ।
ਭਾਈ ਖਵਾਓ ਫਿਰ।
ਨਹੀਂ, ਹੁਣ ਨਹੀਂ ਖਾਣੇ ਨਿਊਡਲ, ਬਾਅਦ ਹੋਰ।
ਸਾਨੂੰ ਲਾ ਦੋ, ਲਾ ਦੋ,
ਸਾਨੂੰ ਲਾ ਦੋ।
ਚਲੋ ਉਤਰੋ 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 ਉਤਰੋ, ਨਹੀਂ ਉਤਰੋ।
ਉਤਾਰੋ ਫਿਰ, ਉਤਾਰ ਦੇ ਨਹੀਂ।
ਉਹ ਭਾਈ ਦੇਖਦਾ ਵਾ ਕੀ ਕਰਦੇ ਵਾ।
ਅਸੀਂ ਤਾਂ ਉੱਤਰ ਜਾਣਾ, ਤਾਰੋ ਫਿਰ।
ਹਾਂ ਦੋਸਤੋ, ਇਹਨਾਂ ਨੂੰ ਤਾਰ ਦੀ ਇੱਥੇ ਦੱਸੋ।
ਕਮਾਣੇ ਕਿ ਨਹੀਂ?
ਹਾਂ, ਨਹੀਂ
ਖਵਾੜੇ ਜਾਂ ਨਹੀਂ?
ਤਾਰ ਦੋ, ਤਾਰੋ।
ਤਾਰ ਦੋ, ਤਾਰੋ, ਤਾਰ ਦੋ।
ਤਾਰ ਤੇ ਤੁਹਾਨੂੰ ਕਹਾਂ ਜਾ ਕੇ ਰੁਕ ਜਾਓ।
ਨਹੀਂ, ਸਾਨੂੰ ਇੱਥੇ ਤਾਰੋ ਫਿਰ।
ਨਹੀਂ, ਸਾਨੂੰ ਇੱਥੇ ਤਾਰੋ, ਅਸੀਂ ਆਪੇ ਘਰ ਚੱਲ ਜਾਂਗੇ।
ਹਾਂ
ਆਹੋ, ਤਾਰੋ ਫਿਰ।
ਤਾਰ ਤਾਂ ਉਹ ਉੱਥੇ ਚੱਲ, ਆਟੋ ਮਿਲ ਜੂਗਾ ਨਾ ਤੁਹਾਨੂੰ।
ਨਹੀਂ, ਅਸੀਂ ਕਿਤੇ ਤੋਂ ਲਿਫਟ ਲੈ ਕੇ ਆ ਜਾਂਗੇ।
ਹਾਂ ਹਾਂ।
ਤਾਂ ਚਲੋ ਘਰੇ ਚੱਲ ਕੇ ਮਿਲਦੇ ਹੁਣ ਤੁਹਾਨੂੰ। ਤਾਂ ਮੈਕੜੀ ਤੋਂ ਆਉਣ ਤੋਂ ਬਾਅਦ ਇੱਧਰ ਦੇਖੋ, ਗੋਲ ਗੱਪੇ ਖਾ ਰਹੇ ਦੋਨੋਂ ਜਾਣੇ। ਆਹ ਦੇਖੋ ਇੱਧਰ ਬਸ ਮੈਂ
ਹਾਂ।
ਹੁਣ ਬਸ ਮੈਂ ਦੇਖੋ ਦੋਸਤੋ। ਤੇ ਚਲੋ ਦੋਸਤੋ, ਹੁਣ ਆਪਾਂ ਘਰੇ ਚੱਲ ਕੇ ਮਿਲਦੇ ਆਂ।
ਫਿਰ
ਨਾਲੇ ਯਾਰ ਰਸੋਈ ਚ ਨਰਕ ਵੱਜਿਆ ਪਿਆ ਸੀ।
ਘਰੇ ਆ ਗਿਆ।
ਅੱਛਾ ਬਹੁਤ
ਔਰ ਚੁੱਲ੍ਹਾ ਇੰਨਾ ਗੰਦਾ, ਥੱਲੇ ਗੰਦ ਹੀ ਗੰਦ ਆ, ਕੰਧਾਂ ਖਿੰਡੀਆਂ ਹੋਈਆਂ।
ਮੰਮਾ, ਰੀਤਾ ਹੀ ਰੀਤਾ ਸੀ ਨਾ ਇੱਦਾਂ ਹੁਣ, ਰੀਤਾ ਹੀ ਰੀਤਾ ਸੀ।
ਹਾਂ, ਆ ਡਰਾਈਵਰ ਵੀ ਤਾਂ ਨਹੀਂ ਉਹ ਕਰਦੇ ਹੀ ਉਹ।
ਆ ਜਾਓ ਅੰਮਾ ਤੁਹਾਡੇ ਲਈ। ਅੰਮਾ, ਤੁਹਾਡੇ ਲਈ ਨਾ ਮੈਂ ਇਕੱਲਾ ਚੀਜ਼ੀ ਲੈ ਕੇ ਆਇਆ, ਕੋਈ ਸਾਡੇ ਬਾਰੇ ਨਹੀਂ ਸੋਚਦਾ।
ਮੈਨੂੰ ਪਤਾ ਕੀ ਕਹਿੰਦੇ?
ਇੱਕ ਮਿੰਟ, ਮੈਨੂੰ ਪਤਾ ਕਹਿੰਦੇ ਕਹਿੰਦੇ ਆਪਦੀ ਮੰਮੀ ਵਾਸਤੇ ਨਾ ਤੂੰ ਇੱਕ ਛੋਟੇ ਜਿਹੇ ਖਾਈ ਨਹੀਂ ਹੁੰਦੀ।
ਸਹੀ ਗੱਲ ਆ ਹਨਾ। ਮੈਂ ਕਿਹਾ ਮੇਰੀ ਮੰਮੀ ਕਿਹੜਾ ਕਿਸੇ ਨਾਲੋਂ ਘੱਟ ਆ। ਫਿਰ ਮੈਂ ਤੁਹਾਡੇ ਲਈ ਨਾ ਚੋਰੀ ਚੋਰੀ ਕੱਲਾ ਗਿਆ, ਮੈਂ ਬੁੱਢੇ ਸਾਰੇ ਫਰਾਈਜ਼ ਆਰਡਰ ਕਰਾਇਆ। ਜਲਦੀ ਆ ਜਾ, ਫਿਰ ਆਪਾਂ ਦੋਨੋਂ ਜਣੇ ਖਾਂਦੇ ਹਾਂ।
ਤੂੰ ਆਏ ਕਹਿਣਾ ਮੈਂ ਆਪਦੇ ਲਈ ਕਰਕੇ ਆਇਆ।
ਨਹੀਂ ਨਹੀਂ ਪਾਪਾ, ਰੀਤਾ ਗਾਇਬ ਹੋ ਗਿਆ।
ਇਹ ਕਦੀ ਸੁਣਾ ਨਹੀਂ ਸੀ ਕਿ ਫੋਨ ਕਰਦੀ।
ਭਰਾਵੋ, ਉੱਥੇ ਜਾ ਕੇ ਲੱਸੀ ਲਈ ਜਾਣ। ਉਹ ਗੱਲ ਤਾਂ ਸੁਣੋ ਮੰਮਾ, ਇੱਕ ਆਪਾਂ ਨੂੰ ਬਰਗਰ ਦੇ ਨਾਲ ਨਾ ਉਦਾਂ ਸੌਸਾਂ ਨਹੀਂ ਹੁੰਦੇ ਖਾਣ ਨੂੰ, ਅਸੀਂ ਤਾਂ ਖਾਧੀਆਂ ਨਹੀਂ, ਪਾਪਾ ਨੇ ਖਾਧੀਆਂ ਨਾ ਫਰਾਈਜ਼ ਦੇ ਨਾਲ।
ਬਹੁਤ ਗੰਦੀ ਸੀਗੀ ਰਸੋਈ, ਮੈਂ ਤਾਂ ਰਸੋਈ 'ਚ ਬੜੀ ਆ, ਮੈਂ ਤਾਂ ਰਸੋਈ ਦੇਖ ਕੇ ਸੈੱਟ ਹੋ ਗਿਆ।
ਤੇ ਬਾਅਦ 'ਚ ਜਿਹੜੀ ਬਾਅਦ 'ਚ ਤੁਹਾਡੇ ਲਈ ਟੇਕ ਅਵੇ ਕਰਾਇਆ ਹਾਂ ਵੀ ਉਹਦੇ ਨਾਲ ਉਹਨਾਂ ਨੇ ਅੱਡ ਪੈਕ ਕਰਕੇ ਸੌਸਾਂ ਪਾ ਦਿੱਤੀ।
ਜਿਹੜੀਆਂ ਬਚ ਗਈਆਂ
ਜਿਹੜੀਆਂ ਬਚ ਗਈਆਂ, ਆਸੇ ਪਾਸੇ ਇੰਨੇ ਜਾਣੇ ਬੈਠੇ, ਸਾਰਾ ਸਮਾਨ ਪਰਾਂ ਕਰਕੇ ਨਾ ਕਾਗਜ਼ ਕੂਗਜ਼ ਉੱਤੋਂ ਅੰਦਰੋਂ ਸੌਸਾਂ ਚੱਕ ਚੱਕ ਵਿੱਚ ਪਾਈ ਜਾਏ ਮੇਰੇ ਪਾਪਾ।
ਉਹ ਵੀ ਵਿੱਚ ਸੱਟ ਲੀਆਂ।
ਬਾਹਰ ਆ ਕੇ ਪਤਾ
ਹੋਰ ਪੈਸੇ ਲਾਏ ਆ ਬਾਬੇ, ਮਾੜੀ ਮੋਟੀ ਗੱਲ।
ਆ ਬਰਫ ਕਹਿੰਦਾ ਬਰਫ ਕੱਢ ਲਓ, ਮੈਂ ਕਿਹਾ ਕੋਕ ਵੀ ਪਾ ਲੈਣੀ ਸੀ ਵਿੱਚ।
ਬਰਫ਼ ਦਾ ਲੱਗਦਾ ਫਰਿੱਜ 'ਚ ਇੰਨੀ ਬਰਫ਼ ਜਮਾਈ ਪਈ ਹੈ, ਬੁਰਾ ਹਾਲ ਕੀਤਾ ਪਿਆ।
ਆ ਜਾ ਬ్రో,
ਫਰਿੱਜ ਸਾਫ਼ ਕਰਕੇ ਹਟੀ ਆ ਪਹਿਲਾਂ।
ਬੜਾ ਹੁਣ ਉੱਥੋਂ। ਤੇ ਚਲੋ ਦੋਸਤੋ, ਹੁਣ ਆਪਾਂ ਖਾਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਦੋਸਤੋ, ਆਲੂ ਉੱਲੂ ਖਾ ਕੇ ਆਪਾਂ ਬੈਠ ਗਏ ਆ।
ਔਰ ਉਹਨਾਂ ਪੈਲਸ ਕੀ ਕਰਨ ਚਲੇ ਗਏ? ਆਲੂ ਉੱਲੂ, ਆਲੂ ਤਾਂ ਖਾਦੇ, ਉੱਲੂ ਤਾਂ ਤੂੰ ਹੀ ਖਾਦੇ ਹੋਣੇ ਆ।
ਆਲੂ ਨਹੀਂ ਖਾਦੇ? ਆਲੂ ਉੱਲੂ ਤੇ ਗਏ। ਹੁਣ ਆਪਾਂ ਪਏ ਆ ਗਏ।
ਉਹੀ ਪਿਆ ਵਾ।
ਉਹੀ ਪਿਆ ਮੈਂ ਤਾਂ ਕੰਮ ਕਰਨ ਦੇ ਆ ਭਰਾਵਾ।
ਮੇਰਾ ਕੰਮ ਹੋ ਗਿਆ ਬਣਾ।
ਚੱਲ ਚੱਲ, ਅੱਜ ਤਾਂ ਤੂੰ ਕੁਛ ਨਹੀਂ ਕੀਤਾਗਾ।
ਫਟਕੜੀ ਕੁੱਟੀ ਆ ਮੈਂ।
ਗਾਇਸ ਨੇ ਮੇਰਾ ਸਿਰ ਦੁਖਣ ਲਾਤਾ।
ਮੈਂ ਕਿਹੜਾ ਤੇਰਾ ਸਿਰ ਫੜਿਆ? ਵੈਸੇ ਮੇਰਾ ਤਾਂ ਆਪ ਕੁਛ ਹੋਈ ਜੇ ਜਾਂਦਾ।
ਕਿੱਥੇ ਹੋਈ ਜਾਂਦਾ?
ਮੇਰਾ ਜੀ ਕਰਦਾ ਪਿਆ ਮੈਂ ਪੈ ਜਾ।
ਤੇ ਪੈ ਜਾ।
ਕਿਹਨੂੰ ਪੈਣਾ?
ਕੀ ਖਵਾਤਾ ਵਾ ਯਾਰ,
ਆ ਮੰਮਾ ਦੇਖੋ ਕੀ ਮੈਕੜੀ ਮੈਕੜੀ ਲਾਈ ਸੀਗੀ ਇਹਨਾਂ ਨੇ।
ਜਵਾਕ ਹੀ ਬਿਮਾਰ ਕਰਤੇ, ਐਵੇਂ ਲੈ ਕੇ ਤੁਰ ਪੈਂਦੇ ਤੁਸੀਂ ਵੀ। ਜਦੋਂ ਕਿਹਾ ਬਾਹਰਲਾ ਖਾਣਾ ਬੰਦ ਕਰ ਦੋ। ਆ ਹੁਣ ਮੰਮੀ ਦੇਖ ਲਓ, ਬਾਹਰਲਾ ਖਾਣਾ ਹਟਦੇ ਨਹੀਂ ਖਾਣੋਂ।
ਆਹ ਬੰਦਾ ਲਾ ਕੇ ਜਾਣਾ ਨੂੰ ਆਹ ਮੋਟਾ ਭਾਈ।
ਤੇ ਦੁਪਹਿਰੇ 140 ਦੇ ਕਿੰਨੇ ਲਾਏ ਆ? ਮੈਂ ਲਾਏ ਆ ਜਿਹੜੇ ਸਵੇਰੇ ਲੈ ਗਏ ਦੁਪਹਿਰੇ ਸਮੋਸੇ।
ਕੀ ਕੀ ਐਕਸਰਸਾਈਜ਼ ਲਾਏ?
ਮੈਂ ਨਾਲੇ ਮੰਮੀ ਨਾ ਕੁਛ ਖਾਦਾ ਵਾ ਤੇ ਨਾ ਮੈਂ ਬਾਹਰ ਗਈ ਆ, ਮੈਂ ਤਾਂ ਕਦੇ
ਤੇ ਨਹੀਂ ਛੋਲੇ ਸਮੋਸੇ ਦਾ ਕੋਈ ਸਮੋਸੇ ਆਲੂ ਹੁੰਦੇ ਆ, ਆਲੂ।
ਤੇ ਫਿੰਗਰ ਵੀ ਆਲੂ ਹੀ ਹੁੰਦੇ ਆ।
ਫਿੰਗਰ ਖਾਦੇ ਆ ਮੈਂ। ਹਾਂ, ਇਹਨਾਂ ਨੂੰ ਉਹ ਮੈਨੂੰ ਲਿਆ ਕੇ ਦਿੱਤੇ।
ਜੇ
ਤੇ ਮੰਮਾ ਕੋਕ ਨਾਲ ਦਿੱਕਤ ਹੋਈ, ਕੋਕ ਨਾਲ ਜਿਹੜੇ ਕਹਿੰਦੇ ਕੋਕ ਮੰਗਾ ਲਾ। ਮੈਂ ਤਾਂ ਮੰਮਾ ਬੋਬਲ, ਮੈਂ ਤਾਂ ਬੋਬਲ ਟੀ ਮੰਗਾਉਣ ਲੱਗਾ ਸੀਗਾ, ਇਹਨਾਂ ਨੇ ਪਾਈ ਆ ਕੋਕ।
ਮੈਂ ਤਾਂ ਕਹਿੰਦਾ ਤੁਸੀਂ ਮੰਗਾਈ ਆ, ਆਪਾਂ ਤਾਂ ਫੈਂਟਾ ਪੀਤੀ ਹੈ। ਆਹ ਪੀਤੀ ਹੈ, ਮੈਂ ਫੈਂਟਾ ਪੀਤੀ ਹੈ, ਮੈਂ ਨਹੀਂ ਪੀਤੀ ਕੋਈ।
ਨਾਲੇ ਮੰਮਾ ਤੁਹਾਨੂੰ
ਓਏ ਪਾਪੇ ਦੇ ਗੋਡੇ 'ਚ ਸਿਰ ਮਾਰਨਾ।
ਮਮਾ ਪਾਪਾ ਨੂੰ ਉਸੇ ਕਨਫਿਊਜ਼ ਹੋ ਗਏ, ਮੈਂ ਤਾਂ ਪਹਿਲਾਂ ਮੈਂ ਵੀ ਕਨਫਿਊਜ਼ ਹੋ ਗਿਆ। ਭੈਣ ਦੇ ਵੀਰ ਅੰਮੀ ਉਹ ਪੁੱਛੀ ਜਾਣ ਹਨਾ ਵੀ ਕੀ ਏਦਾਂ ਸਕਰੀਨ ਤੇ ਦੱਬਣਾ ਹਨਾ। ਮੈਂ ਕਿਹਾ ਕੀ ਕੀ ਕਰਦੇ ਆ ਨਾ। ਮੈਂ ਚੱਲ ਗਿਆ, ਪੂਰੇ ਕੌਨਫੀਡੈਂਸ ਚ ਗਿਆ, ਜਾ ਕੇ ਦੱਬਦਾ, ਮੈਂ ਆਰਡਰ ਕਰਨ ਲੱਗ ਗਿਆ। ਆਰਡਰ ਕਰੀਏ, ਪਾਪੇ ਦਾ ਧਿਆਨ ਨਹੀਂ, ਆਰਡਰ ਤਾਂ 2500 ਰੁਪਏ ਦਾ।
2500 ਦਾ ਆਰਡਰ ਕਰਤਾ? ਕੀ ਕਰਤਾ ਇੰਨਾ ਆਰਡਰ?
ਮੈਂ ਤਾਂ 400 ਰੁਪਏ ਦਾ ਬਰਗਰ ਉਹ ਚੱਕ ਜਿਹੜਾ ਸੀ ਉਂਗਲ ਮਾਰ ਆਈ ਗਿਆ ਸਾਹਮਣੇ, ਮੈਂ ਉਂਗਲ ਮਾਰੀ ਗਿਆ, ਮੈਂ ਉਂਗਲ ਤੇ ਉਂਗਲ ਮਾਰੀ ਗਿਆ। ਮੈਂ ਬਾਅਦ ਚ ਨਾ ਹਾਂ, ਸੱਚੀ 2500 ਰੁਪਏ ਬਣ ਗਿਆ ਨਾ।
ਸੱਚੀ 2500 ਹੈ?
ਬਾਅਦ ਚ ਮੈਂ ਦੇਖੀ, ਬਾਅਦ ਚ ਮੈਂ ਥੱਲੇ ਤੱਕ
ਆਦੇ ਗਾਈਜ਼, ਮੈਂ ਆਪਦੇ ਆਈ ਲਾ ਲੈਣੀ।
ਦੇਖ, ਮੈਂ ਆਸੇ ਪਾਸੇ ਆਪਸ਼ਨ ਲੱਭਿਆ ਉਹਦੇ, ਮੈਂ ਕਿਹਾ ਕੈਂਸਲ ਕਿਵੇਂ ਹੋਣਾ ਇਹ? ਆ ਦੇਖ, ਮੈਂ ਥੱਲੇ ਕੈਂਸਲ ਬਟਨ ਦਬਾ। ਪਾਪਾ ਕਹਿੰਦੇ ਕਿਉਂ? ਮੈਂ ਕੁਛ ਨਹੀਂ, ਮੈਂ ਕਿਹਾ ਦੁਬਾਰਾ ਕਰਦੇ ਆ। ਪਾਪਾ ਨੂੰ ਕੁਝ ਮੈਂ ਕਿਹਾ ਸੀ ਨਾ, ਦੁਬਾਰਾ ਕੀਤਾ ਫਿਰ।
ਆ ਇਧਰ ਮੈਂ ਵੀ ਬਾਹਰ ਖੜਾ।
ਇਹ ਤਾਂ ਇਕੱਲੇ ਚਲੇ ਗਏ ਮੰਮੀ, ਇਹ ਤਾਂ ਲੁੱਟੇ ਜਾਣਗੇ ਵਿਚਾਰੇ ਭੋਲੇ ਪੰਛੀ।
ਹਾਂ, ਤੁਹਾਨੂੰ ਹੈਗਾ ਕੁਛ ਤੇ ਚਲਾ।
ਲੁੱਟੇ ਕੋਈ ਨਹੀਂ ਜਾਂਦੇ, ਅਸੀਂ ਤਾਂ ਬਾਹਰ ਰੇਹੜੀ ਤੋਂ ਕੜੀ ਚੌਲ ਖਾ ਲਾਂਗੇ, ਕੜੀ ਚੌਲ ਖਾ ਲਾਂਗੇ ਅਸੀਂ ਤਾਂ।
ਬਰਗਰ ਖਾ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਨਾ ਉੱਥੇ ਚੱਲਦੇ ਆ, ਪੀਜ਼ਾ ਖਾਂਦੇ ਆ। ਗਏ ਨੀ।
ਕੁੜੀ ਮੁੰਡਾ ਜਾਂਦੇ ਆ ਮੈਕਡੀ ਨੇ, ਕੁੜੀ ਮੁੰਡਾ ਉਹਨੂੰ ਕਹਿੰਦੀ ਚੱਲ ਮੰਗਾ ਲਾ ਕੁਛ।
ਕੜੀ ਮੁੰਡਾ।
ਉਹ ਕਹਿੰਦਾ ਪਹਿਲਾਂ ਏਦਾਂ ਕਰ, ਮੈਕਡੀ ਦੀ ਫੁੱਲ ਫਾਰਮ ਸੁਣਾ।
ਕੜੀ ਚਲੋ
ਹੈ ਕਹਿੰਦੀ ਚੱਲ ਨਹੀਂ, ਚੱਲ ਮੈਕਡੀ ਨਹੀਂ ਖਵਾਉਣਾ, ਚੱਲ ਤੂੰ KFC ਖਵਾ ਦੇ। ਕਹਿੰਦਾ ਚੱਲ ਫਿਰ KFC ਦੀ ਫੁੱਲ ਫਾਰਮ ਸੁਣਾ ਉਹਦਾ। ਉਹ ਕਹਿੰਦੀ ਰਹਿ ਐਵੇਂ ਮਰ ਜਾਣਿਆ, ਕਹਿੰਦੀ ਚੱਲ ਕੜੀ ਚੌਲ ਹੀ ਖਵਾ ਦੇ ਕਹਿੰਦੀ।
ਵਿੱਚੋਂ
ਸੌਣ ਲੱਗੇ KFC ਦੀ ਤਾਂ ਮੈਨੂੰ ਵੀ ਨਹੀਂ ਪਤਾ। ਤੂੰ ਮੈਕੜੀ ਦੀ ਸੁਣਾ।
ਮੈਕਡੋਨਲ।
ਮੈਕਡੋਨਲਡ।
ਆਹ ਦੇਖ, ਇਹਨਾਂ ਨੂੰ ਦੋਨੋਂ ਨਹੀਂ ਆਉਂਦੀ। ਕੀ ਆ?
ਮੈਕਡੋਨਲ।
ਮੈਕਡੋਨਲਡ, ਮੈਕਡੋਨਲਡਸ।
ਮੈਕਡੋਨਲਡਸ ਆਈ।
ਗਾਇਸ, ਮੇਰੀ ਪੂੰਛੜੀ ਆ,
ਆਏ ਆਏ ਨਾ।
ਮੇਰੀ ਪੂੰਛੜੀ ਆ।
ਤੇਰਾ ਕੈਮਰਾ ਦੇਖ।
ਨਾ ਨਾ ਨਾ, ਹਟ ਜਾ।
ਤੂੰ ਮੇਰੀ ਪੂੰਛੜੀ ਆ ਨਾ?
ਮੈਂ ਕਹਿੰਦੀ ਹਟ ਜਾ, ਮੈਨੂੰ ਕੰਮ ਕਰ ਲੈਣ ਦੇ, ਕੰਮ ਦੇ ਟਾਈਮ ਮੈਨੂੰ ਉਹ ਨਾ ਕਰਿਆ ਕਰ।
ਤੂੰ ਮੇਰੀ ਪੂੰਛੜੀ ਆ ਕਿ ਨਹੀਂ?
ਮੇਰੇ ਕੋ ਪ੍ਰੈਸ ਹੈ ਗਰਮ ਗਰਮ, ਦੇਖ ਲੈ।
ਤੇ ਫੇਰ ਦੋਸਤੋ, ਜਿਸ ਚੀਜ਼ ਦਾ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਸੀ, 8, 9, 10, 11, 12, 13, 14, 15, 16, 17, 18, 19, 20, 21, 22, 23, 15, 24।
ਪੱਤੀ ਪ੍ਰੈਸ ਲਾ ਦੇ।
ਗਏ 16 ਦਿਨਾਂ ਬਾਅਦ ਉਹ ਚੀਜ਼ ਹੋ ਚੁੱਕੀ ਆ। ਮਹੀਨਾ ਨਹੀਂ ਟੱਪਿਆ ਇਹਨਾਂ ਤੋਂ ਬਿਨਾਂ ਲੜੇ ਗਏ। ਗਾਇਸ, ਲੜ ਪਏ, ਰੁੱਸ ਗਿਆ। ਦੇਖੋ ਇੱਧਰ ਆ ਮੇਰੀ ਮੰਮੀ ਪਈ ਹੈ। ਕੀ ਹੋ ਗਿਆ?
ਆਏ ਹਾਏ, ਕੁਛ ਨਹੀਂ ਹੋਇਆ, ਮੈਂ ਤਾਂ ਕੋਈ ਰੁੱਸੀ ਨਹੀਂ, ਨਾ ਮੈਂ ਲੜੀ ਆ।
ਕੀ ਹੋ ਗਿਆ? ਇਹ ਤੁਹਾਡੇ ਤੇ ਰੁੱਸੀ ਨਹੀਂ? ਗਾਇਸ, ਇੱਧਰ ਦੇਖੋ, ਮੈਂ ਤੇ ਮੰਮਾ ਇੱਥੇ ਇਕੱਲੇ ਵੀ ਦੋਨੋਂ ਜਣੇ, ਤੇ ਆਹ ਦੋਨੋਂ ਜਣੇ ਇੱਥੇ ਬੈਠੇ ਹੋਏ ਆ।
ਮਿਸਤਰੀ ਨੂੰ ਅਰੇ ਤੇ ਅਸੀਂ ਤਾਂ ਫੋਨ ਦੇਖਦੇ ਵੇ।
ਰੁੱਸੇ ਹੋ ਤੁਸੀਂ? ਉਹਦਾ ਰੁੱਸੀ ਹੋਈ।
ਕੋਈ ਨਹੀਂ ਰੁੱਸੇ, ਜੋ ਰੁੱਸੇ ਹੁੰਦੇ ਤੇ ਬਾਹਰ ਬੈਠੇ ਹੁੰਦੇ ਗਲੀ 'ਚ।
ਰੁੱਸੇ ਤਾਂ ਇਹ ਤਾਂ ਫਿਰ ਤੁਸੀਂ ਉੱਥੇ ਕਿਉਂ ਨਹੀਂ ਬੈਠੇ ਅੱਜ? ਅਸੀਂ ਅੰਦਰ ਬਹਿ ਕੇ ਨਹੀਂ ਦੇਖ ਹੁੰਦਾ?
ਫੋਨ ਦੇਖ ਰਹੇ ਆ। ਉਹ ਮੈਂ ਚਾਰਜ ਲੱਗਾ ਨਾ।
ਏਸੀ ਬੰਦ ਕਰ ਦੇਣਾ।
ਝੂ ਅੰਦਰ ਨਹੀਂ ਲੱਗਦਾ? ਅੰਦਰ ਨਹੀਂ ਲੱਗਦਾ?
ਇਹ ਡਾਊਨ ਹੋ ਜਾਂਦਾ ਨਾ, ਤੈਨੂੰ ਪਤਾ ਹੀ ਹੈ।
ਚੂ ਅੰਦਰ ਨਹੀਂ ਚਾਰਜ ਲੱਗਦਾ? ਸਿੱਧਾ ਕੋ ਮੰਮੀ ਨਾਲ ਮੂੰਹ ਬਣਾ ਕੇ ਬੈਠੇ ਆ ਮੈਂ ਤੁਹਾਡੇ ਨਾਲ।
ਬਾਹਰ ਲੱਗਾ। ਮੋਹ ਤਾਂ ਕੋਈ ਨਹੀਂ ਬਣਿਆ ਹੋਇਆ।
ਆ ਮੇਰਾ ਫੋਨ ਦੇਈ ਉਹਨੇ।
ਅੰਮਾ ਮੂੰਹ ਬਣਾ ਕੇ ਬੈਠੇ ਤੁਹਾਡੇ ਨਾਲ, ਬੁਲਾਇਓ ਨਾ। ਹੋ ਜਾ ਵੀ। ਦੇਖੋ ਮੈਂ ਕਿੰਨੇ ਢੀਠ ਨੇ।
ਜਾਂ ਉਹਨੇ ਮੈਨੂੰ ਦੁੱਧ ਗਰਮ ਕਰਕੇ ਲੈ ਕੇ ਦੇ ਦੇ।
ਉਹ ਮਾਲਾ ਕਰ ਦਿੰਦਾ ਮਾਮਾ ਬੁੱਗੀ ਮਿਲੂ ਮੈਨੂੰ ਫਿਰ। ਕਿੱਦਾਂ ਬਣਾਉਣਾ ਦੁੱਧੂ ਅੰਮਾ?
ਜਲਦੀ ਦੇ ਮੈਨੂੰ, ਲੋਕ ਉਸਕੇ ਅੰਦਰ ਮੰਗਦੇ।
ਨਹੀਂ, ਕਿੱਦਾਂ ਬਣਾਉਣਾ ਦੁੱਧੂ ਦੱਸੋ ਇੱਕ ਵਾਰੀ ਪਾਪਾ।
ਇੰਨੇ ਕੁ ਨਹੀਂ ਬਣਾਉਣਾ, ਬਸ ਰਹਿਣ ਦੋ।
ਗੁੱਡ ਪਤਾ ਸੀਗਾ, ਮੈਨੂੰ ਪਤਾ ਸੀਗਾ, ਇਹਨਾਂ ਦਾ ਪਤਾ ਸੀ ਵੀ ਇੱਕ ਦਿਨ ਇਹ ਲੜਨਗੇ, ਪਰ ਮੈਨੂੰ ਇੰਨਾ ਨਹੀਂ ਪਤਾ ਸੀਗਾ ਵੀ ਇਹ ਮਹੀਨਾ ਵੀ ਨਹੀਂ ਟਪਾਉਣਗੇ। ਇਸ ਮਹੀਨੇ ਬਾਅਦ ਹੀ ਲੜ ਪਏ ਆ। ਹਾਂ, ਕਿਉਂ ਕਿਆ ਕਹਿਣਾ ਬਣਦਾ ਮੰਮਾ ਤੁਹਾਡਾ।
ਮੰਮੀ
ਮੈਂ ਤਾਂ ਆਪਾਂ ਤਾਂ ਮੰਮੀ ਵੱਲ ਆ, ਆਪਾਂ ਤਾਂ ਪਾਰਟੀ ਤਗੜੀ ਰੱਖੀ ਦੀ ਬਾਬੇ ਉਹਨਾਂ ਦਾ ਕੀ ਆ। ਆਹੋ, ਉਹ ਤਾਂ ਬਾਅਦ ਚੋਂ ਫੇਰ ਤੁਹਾਡੇ ਉਹ ਪਾਵਰ ਜ਼ਿਆਦਾ ਜ਼ਰੂਰੀ ਆ, ਪਿਆਰ ਤਾਂ ਮਿਲ ਹੀ ਜਾਂਦਾ ਆਪੇ।
ਸਾਰੇ ਪਾਸੇ ਲਈ ਰਹਿੰਦਾ ਨਾ।
ਓਏ ਤੈਂ ਵੀ ਪੀਣਾ?
ਹਾਂ, ਪੀ ਲੂੰਗਾ। ਨਹੀਂ, ਮੈਂ ਨਹੀਂ ਪੀਣਾ।
ਜਾ ਉੱਠ ਕੇ ਆ ਪਿੰਪਲਾਂ ਤੇ ਨਾ ਲਾ ਲਾ ਜਾ ਕੇ ਤੇ ਇੱਥੇ ਲਾ ਲਾ ਦੇ ਲਾ ਇੱਧਰ।
ਮੈਂ ਤੇਰੇ ਨਾਲ ਜਿਹੜਾ ਪੈਨ ਮੈਨੂੰ ਦਿਖਾਉਣਾ ਨਾ, ਮੈਂ ਤੇਰੇ ਨਾਸਾਂ ਤੇ ਚੜਾ ਦੇਣਾ। ਤੇਰੀ ਮਾਂ ਮੈਨੂੰ ਬੜਾ ਤੰਗ ਕਰਦਾ ਗਾਇਸ। ਤੁਸੀਂ ਸੋਚਦੇ ਹੋ ਹੁਣ ਕੈਮਰਾ ਦੂਰ ਜਗ੍ਹਾ ਤੋਂ ਮੈਂ ਵਾਈਡ ਐਂਗਲ ਲਾ ਲਿਆ। ਗੋਇਸ ਬੜਾ ਬੋਲਦੇ
ਓਏ ਕੁੱਤਿਆ,
ਇੱਧਰ ਤਾਂ ਬੋਲਦਾ, ਆਰਾਮ ਨਾਲ ਬੋਲੋ ਤੇ ਆ ਠੀਕ ਨਾ ਅੱਖਾਂ ਭੰਨ ਦੂੰ
ਲਾਸਾਂ ਮੈਂ ਵੀ ਭੰਨ ਤੂੰ।
ਕਿ
ਨਾ ਨਾ ਨਾ, ਹਾਏ ਦੇਖ ਲਾ ਮੇਰਾ ਆਰਡਰ ਕਮਾਤਾ।
ਅੱਜ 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 ਤਾਂ ਤੇਰਾ ਘਰ ਵਾਲਾ ਵੀ ਤੇਰੇ ਨਾਲ ਰੱਸੀ ਤੋੜਨਾ ਕਿਹੜਾ ਤੈਨੂੰ ਬਚਾਉਣ ਆਉਣਾ।
ਹੈਲੋ ਹੈਲੋ
ਹੁੰਦੇ ਨਹੀਂ ਪਿਆ
ਹੈਲੋ, ਆ ਦੇ ਲੋ ਮੇਰੇ ਨਾਲ ਪੰਗੇ ਲੈਂਦਾ।
ਤੇਰੀ
ਕਹਿੰਦਾ ਨਾਸਾ ਭੰਨ ਦੂੰ।
ਹਜੇ ਵੀ ਨਹੀਂ ਆਏਗਾ। ਕਿੱਦਾਂ ਦਾ ਘਰ ਵਾਲਾ ਤੇਰਾ ਰੱਸੀ ਕਰਾਈ ਜਾਂਦਾ। ਨਾ ਤਲਾਕ ਓਏ ਓਏ ਨਵਾਂ ਨਵਾਂ ਪਾਪਾ ਓਏ, ਨਵਾਂ ਪਾਪਾ ਲੈਣੇ, ਨਵਾਂ ਪਾਪਾ, ਨਵਾਂ ਪਾਪਾ ਲੈ, ਨਵਾਂ ਪਾਪਾ ਲੈਣੇ ਆ
ਆ ਕਿਆ ਹਾਊਸ? ਅੱਛਾ, ਪਿੰਨ ਕੋਡ ਨਹੀਂ ਭੇਜੇ। ਖੜ ਜਾ ਯਾਰ, ਆਏ ਹਾਏ, ਪਰ ਕਰ। ਚੱਲ ਠੀਕ ਹੈ, ਚੱਲ ਚੱਲੀਏ।
ਉੱਪਰ ਪਾਪਾ ਯਾਰ
ਹੂੰ
ਛੱਡ ਦਿੱਤੀ ਆਪਾਂ ਉਹ ਪਾਰਟੀ।
ਕੀ?
ਤੁਸੀਂ ਮੇਰੀ ਗੱਲ ਸੁਣੋ, ਇੱਦਾਂ ਦੀ ਰੁੱਸਣ ਵਾਲੀ ਮੰਮੀ ਤੋਂ ਕਿਤੇ ਮੈਂ ਨਵੀਂ ਮੰਮੀ ਲਿਆਉਂਦੇ ਆ, ਨਵੀਂ ਮੰਮੀ ਲਿਆਉਂਦੇ ਆ,
ਹਾਂ ਹੈ ਮੰਮੀ ਲੈ ਆਉਣੇ ਆਪਾਂ ਕੱਲ ਨੂੰ ਲੈ ਆਉਣੇ, ਨਵੀਂ ਗੱਲ ਕਰੀ।
ਲਈਏ
ਹਾਂ
ਲਈਏ
ਲਈ ਗਾਇਸ।
ਦੋਸਤੋ। ਗਾਇਸ, ਮੰਮੀ ਕਿੱਦਾਂ ਦਾ ਘਰ ਵਾਲਾ ਨਵੀਂ ਮੰਮੀ ਲੈ ਕੇ ਆਉਣ ਨੂੰ ਤਿਆਰ ਹੋ ਗਿਆ, ਦੇਖ ਲਾ।
ਵਧੀਆ ਗੱਲ ਹੈ।
ਮੰਨਿਆ ਵਾ, ਮੇਰੇ ਕੋਲ ਪ੍ਰੂਫ ਵਾ। ਦੇਖ ਲੈ ਕਿੱਦਾਂ ਦਾ ਘਰ ਵਾਲਾ ਤੈਨੂੰ ਬਚਾਉਣ ਵੀ ਨਹੀਂ ਆਇਆ ਸੀਗਾ। ਕੀ ਕਰਾਉਣਾ ਉਹਦੇ ਘਰ ਵਾਲੇ ਤੋਂ ਹੈਂ? ਉਹ ਰਹਿਣ ਦੋ ਗਾਇਸ, ਹੋਰ ਸਾਡੇ ਸੱਚੀ ਲੜ ਪਿਆ। ਮੈਂ ਤਾਂ ਪਾਪਾ।
ਆਏ ਹਾਏ, ਪਰੇ ਕਰ ਲਾ।
ਗਾਇਸ, ਮੇਰੀ ਮੰਮੀ ਦੇਖੋ ਕਿੰਨੀ ਸੋਹਣੀ ਲੱਗਦੀ।
ਆਏ ਹਾਏ ਨੰਨੇ, ਮੈਨੂੰ ਕੰਮ ਕਰਨ ਦੇ ਹੁਣ, ਪਰੇ ਕਰ ਲਾ।
ਮੈਂ ਨਹੀਂ ਕਰਨਾ, ਮੈਂ ਤੈਨੂੰ ਤੰਗ ਕਰਨਾ ਯਾਰ। ਕਦੀ ਸਾਡੇ ਲਈ ਵੀ ਟਾਈਮ ਕੱਢ ਲਿਆ ਕਰ, ਸਾਰੀ ਤੇਰੀ ਫੋਨ 'ਚ ਹੀ ਵੜਿਆ ਰਹਿੰਦਾ।
ਹਾਏ ਹਾਏ।
ਤੇ ਨਹੀਂ ਟਾਈਮ ਗਾਇਸ, ਨਹੀਂ ਟਾਈਮ ਕੱਢ ਸਕਦੇ ਸਾਡੇ ਲਈ, ਤੁਹਾਡੇ ਲਈ ਕੀ ਕੱਢਣਾ ਇਹਨਾਂ ਨੇ। ਮੈਨੂੰ ਲੱਗਾ ਹਾਏ ਤੈਨੂੰ ਬੁਲਾਉਣ ਆਇਆ, ਤੈਨੂੰ ਕਿਹਾ ਓਏ ਗੁੱਗੂ, ਉਹ ਤਾਂ ਆਪਣੀ ਕੁੜੀ ਨੂੰ ਮਨਾਉਂਦਾ ਫਿਰਦਾ ਬਾਬੇ, ਤੈਨੂੰ ਤਾਂ ਬੁਲਾਉਂਦਾ ਵੀ ਨਹੀਂ ਪਿਆ। ਸੋਚ ਵੀ ਨਹੀਂ ਦਿੰਦਾ ਆਪਦੀ ਨਾ ਆਕੜ ਜੀ ਕਿਤੇ ਹੋਰ ਦਿਖਾਇਆ ਕਰ।
ਛੱਡ।
ਤੈਨੂੰ ਪਤਾ ਹੈ ਕੋਠੇ ਤੇ ਜਾ ਕੇ ਥੱਲੇ ਹੀ ਮਾਰਦਾ ਹੁੰਦਾ ਮੈਂ।
ਯਾਰ ਛੱਡ।
ਚੁੱਪ ਕਰਕੇ ਇੱਥੇ ਉਹ ਖੂੰਜੇ ਲਾ ਕੇ ਗੁੱਸੇ ਹੋ ਕੇ ਪੈ ਚੱਲ। ਅੰਮਾ ਆਕੜ ਦੀ ਦੇਖੋ ਕਿ ਮੈਂ ਤੇਰੀ ਭਾਈ ਨੂੰ ਆਕੜਦੀ ਆ, ਆਕੜੀ ਆ ਫਿਰ।
ਓਏ ਲੱਤਾਂ ਮਾਰੇ ਕੁੜੀ ਦੇ।
ਵੈਸੇ ਆਪਾਂ ਨਹੀਂ ਰੋਹ ਪਸੰਦ ਹੈ, ਚਾਹੇ ਜਿਹੜਾ ਮਰਜ਼ੀ ਹੋਵੇ ਫਿਰ। ਹਾਂ ਜੀ, ਅੱਗੇ ਜਨ ਬਲੌਗ ਬਣਾਉਣ ਚ ਬੜਾ ਮਜ਼ਾ ਆ ਰਿਹਾ। ਸਰਜਨ ਲੜੇ ਫਿਰਦੇ ਆ ਨਾ। ਕਿਵੇਂ ਗਾਇਸ, ਮੈਂ ਕੱਲਾ ਫਿਰਦਾ ਵਾ ਆਟੋ ਵਾਂਗੂ, ਵਾਲੇ ਕਾਹ ਪਿਆ ਵਾ, ਕੋ ਵੇ ਕੋ ਖੜਾ ਵਾ। ਮੈਂ ਫਿਰਦਾ ਵੇ ਸਾਰੇ ਕੋਲੇ ਵੀ ਹੋਰ ਲੜੋ, ਹੋਰ ਲੜੋ।
ਇਹ ਤਾਂ ਲੜਾਉਣ ਨੂੰ ਸਾਨੂੰ ਚਾਹੁੰਦਾ ਵਾ। ਇਹ ਤਾਂ ਕੁੱਤਾ ਵਾ, ਇਹ ਤਾਂ ਕਹਿੰਦਾ ਵਾ ਸਾਨੂੰ ਲੜੋ।
ਮੈਂ ਕਰਾਂ ਮਾਰਨਾ ਭਈਆ ਚੋਲਾ।
ਸਾਨੂੰ ਨਾ ਗਾਲੇ ਬਾਲੀਆਂ ਅੱਖਾਂ ਜਿਹੀਆਂ ਨਾ ਦਿਖਾ।
ਗਾਇਸ, ਇੱਕ ਮਿੰਟ। ਕੋਈ ਨਾ, ਹੁਣ ਤਾਂ ਤੂੰ ਕਹਿ ਤਾ ਨਾ, ਮੈਂ ਚੈਲੰਜ ਕਰਤਾ ਤੂੰ।
ਮੈਨੂੰ ਹੁਣ
ਕੈਮਰਾ ਮੈਂ ਹਜੇ ਟਿਕਾਇਆ ਨਹੀਂ ਸੀ, ਪਹਿਲੇ ਹੀ ਦੰਦਰਾ ਪੈਣ ਲੱਗ ਗਿਆ ਵੀ ਹਾਏ। ਹਾਂ ਬੋਲ, ਹੁਣ ਨਹੀਂ ਬੋਲਦਾ।
ਨੰਨੇ ਹਟ ਜੇ, ਕੰਮ ਕਰ ਲੈਂਦੇ।
ਪਾਰੀ ਦੇਣੀ ਕਿ ਨਹੀਂ? ਪਾਰੀ ਦੇ, ਮੈਂ ਚੱਲ ਜੂੰਗਾ। ਤੇਰੀ ਭੈਣ ਦੀ। ਬੋਲ ਸੋਹਣਿਆ,
ਆਏ ਰੱਬਾ, ਗਾਇਸ ਮੈਂ ਆ ਬੰਦੇ ਤੋਂ ਬਹੁਤ ਦੁਖੀ, ਲੈ ਲਓ ਇਹਨੂੰ, ਕੋ ਅਡਾਪਟ ਕਰ ਲਓ।
ਬੋਲ ਸੋਹਣਿਆ, ਬੋਲ। ਹਾਂ ਬੋਲ ਬੋਲ।
ਹਾਏ, ਹਾਏ। ਕੰਮ ਕਰ ਲੈਂਦੇ ਆ। ਦੇ ਲੋ ਗਾਇਸ, ਮੇਰੇ ਹੱਥ ਫੋਨ ਆ, ਮੈਂ ਕੰਮ ਕਰਦੀ ਆ। ਆ ਦੇਖੋ, ਆਰਡਰ ਬੁੱਕ ਕਰ ਰਹੀ ਹੈ।
ਫਿਰ ਕਹਿੰਦੇ ਆਰਡਰ ਲੇਟ ਹੋ ਗਏ, ਆਰਡਰ ਲੇਟ ਹੋ ਗਏ।
ਆਰਡਰ ਲੇਟ ਆਏ ਹੁੰਦੇ ਗਾਇਸ, ਇੱਕ ਤੁਹਾਡੀ ਵਜ੍ਹਾ ਕਰਕੇ ਹੁੰਦੇ ਆ, ਕਿਹਦੀ ਵਜ੍ਹਾ ਕਰਕੇ ਹੁੰਦੇ ਆ?
ਇਹ ਤੂੰ ਬੋਲ
ਮੇਰੇ ਕੰਮ ਨਹੀਂ ਕਰ ਦਿੰਦੇ ਗਾਇਸ, ਮੇਰੇ ਗੱਲ ਲੈ
ਬੋਲ। ਪਾਰੀ ਕਰ, ਮੈਨੂੰ ਥੱਪੜ ਕਰ ਮਾਰਿਆ। ਤੂੰ ਕਿਉਂ ਮਾਰਦਾ?
ਆ ਨਾ ਪਤਾ, ਹਟ ਜਾ, ਆਏ ਹਟ ਜਾ।
ਮੈਂ ਪਾਰੀ ਕਰ ਦੇ, ਮੈਂ ਭੱਜੂਗਾ। ਪਹਿਲਾਂ ਥੱਪੜ ਕਿਵੇਂ ਮਾਰਿਆ ਤੂੰ? ਥੱਪੜ ਦਾ ਹਿਸਾਬ ਦੇ, ਥੱਪੜ ਦਾ ਹਿਸਾਬ ਤਾਂ ਦੇ ਮੈਨੂੰ।
ਆਏ ਰੱਬਾ,
ਪਾਰੀ ਤਾਂ ਠੀਕ ਹੈ।
ਹਾਏ ਨੰਨੇ, ਮੇਰਾ ਸਾਹ ਚੜਦਾ ਨਾ ਯਾਰ।
ਹਾਏ, ਇੱਥੋਂ ਲੈ, ਇੱਥੇ ਦੋ ਨਾਲ ਦੋ ਦੋ। ਗਾਇਸ, ਇਹਦੇ ਇੱਕ ਨਾਲ ਹੀ ਹੋਰ ਲਵਾਣੀ ਪੈਣੀ ਸਾਹ ਵਾਲੀ, ਦੋ ਦੋ ਥੋੜੀ ਐ ਇਹਨੂੰ। ਤੇਰੀ ਭੈਣ।
ਆ ਦੇ ਲਾ, ਕਰਦਾ ਨਾ ਬੈਕ।
ਉਹ ਤੇ ਤੁਸੀਂ ਰਿਪਲਾਈ ਕਰਤਾ ਸੀ, ਮੈਂ ਦੇਖ ਲਿਆ ਸੀ। ਆਈ ਸੀਗਾ, ਆਈ ਸੀਗਾ, ਆਈ ਸੀਗਾ। ਗਾਇਸ, ਮੈਂ ਤੇ ਮੰਮੀ ਤਾਂ ਇੱਥੇ ਬੈਠੇ ਆ, ਏਸੀ ਚੱਲਦਾ ਪਿਆ। ਏਸੀ ਵਧਾਉਂਦੇ ਥੋੜਾ ਜਿਹਾ, ਗਰਮੀ ਲੱਗਦੀ ਅੱਜ।
ਏਸੀ ਨਾ ਵਧਾਈ ਮਨਿੰਦਰ।
ਗਾਇਸ, ਮੇਰੇ ਨਾਲ ਕੋਈ ਖੇਡਦਾ ਹੀ ਨਹੀਂ।
ਗਾਇਸ, ਤੁਹਾਨੂੰ ਬਾਅਦ ਚੋਂ ਮਿਲਦੇ ਸੀ, ਸਾਰੇ ਆਪਦੇ ਆਪਦੇ ਕੰਮ 'ਚ ਬਿਜ਼ੀ ਹੋਏ ਆ, ਕੋਈ ਨਾ ਬੁਲਾਵੇ ਮੈਨੂੰ।
ਅੱਧੀ ਰਾਤ ਕੋਈ।